ਅੱਜ ਅਸੀਂ ਆਏ ਹਾਂ ਜੀ ਇੱਧਰ ਆਪਣਾ ਰਸੂਲਪੁਰ ਪਿੰਡ ਹੈ, ਇੱਥੇ ਅੱਜ ਫੌਜਾਂ ਆਈਆਂ ਨੇ ਨਿਹੰਗ ਸਿੰਘਾਂ ਦੀਆਂ।
ਮਹਾਰਾਜ ਦੇ ਅਰਾਕੇ, ਮਹਾਰਾਜ ਦੇ ਹਾਥੀ, ਮਹਾਰਾਜ ਦਾ ਖਾਲਸਾ ਪੰਥ ਮਹਾਰਾਜ ਜਿਹੜਾ ਸਾਰੇ ਮਹਾਰਾਜ ਨੇ ਬਖਸ਼ਿਆ।
ਠੀਕ ਹੈ ਜੀ।
ਖਾਲਸੇ ਪੰਥ ਨੂੰ ਘੋੜੇ ਬਖਸ਼ੇ, ਸ਼ਸਤਰ ਬਖਸ਼ੇ ਮਹਾਰਾਜ, ਨਿਸ਼ਾਨ ਬਖਸ਼ਿਆ ਮਹਾਰਾਜ ਨੀਲਾ।
ਹਾਂਜੀ, ਤੇ ਕਦੋਂ ਆਉਣੇ ਨੇ ਘੋੜ ਤੁਹਾਡੇ ਬਾਬਾ ਜੀ?
ਬਾਬਾ ਜੀ ਬਸ ਆਪਣਾ।
ਅੱਜ ਕੱਲ੍ਹ ਜਿਹੜੇ ਨੌਜਵਾਨ ਪੀੜ੍ਹੀ, ਜਿਹੜੇ ਤੁਹਾਡੇ ਵਰਗੇ ਮੁੰਡੇ ਨੇ, ਇਹ ਬਹੁਤ ਮਤਲਬ ਵੀ ਆਪਣੇ ਕੇਸ ਕਟਾ ਦਿੰਦੇ ਨੇ ਜਾਂ ਦਾੜ੍ਹੀ ਕਟਾ ਦਿੰਦੇ ਨੇ, ਤੇ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ।
ਹਾਂਜੀ ਹਾਂਜੀ। ਉਹ ਤੇ ਬਾਬਾ ਜੀ, ਹਾਂ, ਅਸੀਂ ਵੀ ਮੰਨਦੇ ਹਾਂ ਬਾਬਾ ਜੀ। ਇਹ ਅਸੀਂ ਕਹਿਣਾ ਚਾਹੁੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਆਏ ਹਾਂ ਜੀ ਇੱਧਰ ਆਪਣਾ ਰਸੂਲਪੁਰ ਪਿੰਡ ਹੈ, ਇੱਥੇ ਅੱਜ ਫੌਜਾਂ ਆਈਆਂ ਨੇ ਨਿਹੰਗ ਸਿੰਘਾਂ ਦੀਆਂ ਡੇਰੇ ਤੋਂ, ਤੇ ਅੱਜ ਆਪਾਂ ਮਿਲਦੇ ਹਾਂ ਸਾਰਿਆਂ ਨੂੰ, ਕੋਈ ਗੱਲਬਾਤ ਕਰਦੇ ਹਾਂ ਵੀ ਕੀ ਇਹਨਾਂ ਦਾ ਇਤਿਹਾਸ ਹੈ, ਵੀ ਕਿਵੇਂ ਉਰੇ ਹਰ ਸਾਲ ਸੁਣਿਆ ਵੀ ਬਾਬਾ ਜੀ ਆਉਂਦੇ ਨੇ, ਤੇ ਆਪਾਂ ਅੱਜ ਦੇਖਦੇ ਹਾਂ ਤੇ ਬਾਬਾ ਜੀ ਦਾ ਇਤਿਹਾਸ ਕੀ ਹੈ, ਤੇ ਆਓ ਕੋਈ ਗੱਲਬਾਤ ਕਰਦੇ ਹਾਂ ਆਪਾਂ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਫੌਜੋ ਕੀ ਹਾਲ ਹੈ?
ਹੋਰ ਬਾਬਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਬਾਬਾ ਜੀ, ਹਰ ਸਾਲ ਫੌਜਾਂ ਆਉਂਦੀਆਂ ਨੇ, ਇਹਨਾਂ ਦਾ ਕੀ ਇਤਿਹਾਸ ਹੈ, ਇਹਦੇ ਬਾਰੇ ਦੱਸੋ ਮਾੜਾ ਜਿਹਾ।
ਹਾਂਜੀ, ਇਹ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਦੀ ਅੰਸ਼ਬੰਸ ਬਾਬਾ ਸੋਹਣ ਸਿੰਘ ਜੀ, ਬਾਬਾ ਦਇਆ ਸਿੰਘ ਜੀ, ਉਹਨਾਂ ਦੇ ਸੁਪੁੱਤਰ ਬਾਬਾ ਅਵਤਾਰ ਸਿੰਘ ਜੀ, ਤੇ ਅੱਜ ਉਹਨਾਂ ਦੇ ਬਾਬਾ ਅਵਤਾਰ ਸਿੰਘ ਜੀ ਸੁਪੁੱਤਰ ਬਾਬਾ ਚਰਨਜੀਤ ਸਿੰਘ ਜੀ ਅੱਜ ਇੱਥੇ ਹਾਜ਼ਰੀਆਂ ਲਵਾਈਆਂ ਨੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ।
ਤੇ ਹਰ ਸਾਲ ਦਲ ਪੰਥ ਆਉਂਦਾ ਹੈ, 50-60 ਸਾਲ ਤੋਂ ਇੱਥੇ ਇਹਨਾਂ ਦਾ ਹਰ ਸਾਲ ਦਲ ਪੰਥ ਹਾਜ਼ਰੀ ਲਾਉਂਦਾ ਇਸ ਪਿੰਡ ਦੇ ਵਿੱਚ।
ਹਰ ਸਾਲ ਆਉਂਦਾ। ਹਾਂਜੀ ਹਾਂਜੀ
ਇਸ ਨਗਰ ਦੇ ਵਿੱਚ ਮਹਾਰਾਜ ਦੀ ਕਿਰਪਾ ਹੈ ਕਿ ਕਿਸੇ ਟਾਈਮ ਦੇ ਵਿੱਚ ਹਜੂਰ ਸਾਹਿਬ ਤੋਂ ਬਾਬਾ ਸੋਹਣ ਸਿੰਘ ਜੀ ਦਲ ਪੰਥ ਇੱਥੇ ਆਇਆ ਸੀ, ਉਦੋਂ ਦੁਖਨਿਵਾਰਨ ਸਾਹਿਬ ਹਾਜ਼ਰੀ ਲੱਗਦੀ ਹੁੰਦੀ ਸੀ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ,
ਲੇਕਿਨ ਅਸੀਂ ਉਸ ਪਿੰਡ ਦੇ ਵਸਨੀਕ ਹੋਣ ਦੇ ਨਾਤੇ ਸੁਰ ਸਿੰਘ ਨਗਰ ਦੇ ਅਸੀਂ ਵੀ ਵਾਸੀ ਆ, ਸਾਰਾ ਅੱਧਾ ਪਿੰਡ ਇੱਥੇ ਬੈਠਾ, ਤਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਦਲ ਪੰਥ ਦੀ ਹਾਜ਼ਰੀ ਲੱਗੀ, ਤਾਂ ਉਹ ਸਾਲ ਤੋਂ 60 ਸਾਲ ਹੋ ਚੱਲੇ ਆ ਇਸ।
ਅੱਛਾ ਜੀ। ਚੱਲਦਾ ਆ ਰਿਹਾ, 60 ਸਾਲ ਹੋ ਗਏ
ਹਾਂਜੀ, ਇਸੇ ਤਰ੍ਹਾਂ ਹੀ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ, ਦਲ ਪੰਥ ਆਉਂਦਾ ਔਰ ਬੜੀਆਂ ਕਿਰਪਾ ਮਹਾਰਾਜ ਦੀ।
ਹਰ ਸਾਲ ਆਉਂਦਾ।
ਦੇਖੋ ਚਾਰ ਚੁਫੇਰੇ ਬਾਗੋ ਬਾਗ, ਸਾਡੀ ਆਉਣ ਵਾਲੀ ਸੰਤਾਨ ਨੂੰ ਸਾਡੇ ਵਿਰਸੇ ਬਾਰੇ ਤੇ ਹਾਂ ਸਾਡੇ ਬੱਚਿਆਂ ਨੂੰ ਬਹੁਤ ਉਤਸ਼ਾਹ ਹੈ ਅੱਜ ਇੱਥੇ।
ਹਾਂਜੀ ਹਾਂ, ਸਾਰੇ ਪਾਸੇ ਸੰਗਤ ਆਉਂਦੀ ਹੈ। ਅੱਛਾ, ਹਾਂਜੀ ਹਾਂ, ਬਿਲਕੁਲ ਬਿਲਕੁਲ, ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ, ਬਹੁਤ ਸਿੱਖਿਆ ਦੇਣੀ ਚਾਹੀਦੀ।
ਹਾਂ, ਤਾਂ।
ਤੁਸੀਂ ਬਾਬਾ ਜੀ ਕੁਝ ਕਹੋਗੇ?
ਬਾਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਏ ਫਤਿਹ ਪਾਏ। ਖਾਲਸਾ ਵੀ ਗੁਰੂ ਦਾ ਤੇ ਫਤਿਹ ਵੀ ਗੁਰੂ ਦੀ। ਹੁਕਮ ਕਰੋ ਸਰਕਾਰ।
ਆਪਣਾ ਨਾਂ ਦੱਸ ਦਿਓ ਬਾਬਾ ਜੀ ਪਹਿਲਾਂ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਅੱਛਾ ਜੀ,
ਹਾਂਜੀ, ਸੇਵਾਦਾਰ ਹਾਂ ਮੈਂ ਔਰ ਮੁੱਖ ਸੇਵਕ ਹਾਂ ਪਟਿਆਲੇ ਦਾ।
ਆਪ ਜੀ ਇੱਥੇ ਦੇ ਹੋ ਕਿ ਆਪਾਂ ਇਹ ਫੌਜਾਂ ਨਾਲ ਆਏ ਹੋ?
ਪਟਿਆਲੇ ਦੇ ਮੁੱਖ ਸੇਵਕ ਜੀ, ਕੋਹਲੀ ਪਰਿਵਾਰ। ਨਹੀਂ ਨਹੀਂ, ਕੋਹਲੀ ਪਰਿਵਾਰ ਉਹਦੇ ਮੁੱਖ ਸੇਵਕ, ਮੁੱਖ ਸੇਵਾਦਾਰ, ਵੱਡੇ ਸੇਵਾਦਾਰ ਕੋਹਲੀ ਪਰਿਵਾਰ।
ਅੱਛਾ, ਉਰੇ ਦੇ ਮੁੱਖ ਸੇਵਾਦਾਰ ਹੋ। ਠੀਕ ਹੈ, ਚਲੋ ਸੁਣਾਓ ਫਿਰ ਕੋਈ ਕਵਿਤਾ, ਕੋਈ ਗੱਲਬਾਤ ਸੁਣਾਓ।
ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਧੰਨ ਹੈ, ਧੰਨ ਹੈ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਧਿਆਈਏ ਜਿਸ ਡਿਠਿਆਂ ਸਭ ਦੁੱਖ ਜਾਏ, ਸਭ ਦੁੱਖ। ਸੁਣੋ ਸੁਣੋ, ਮੈਂ ਸੁਣਾਵਾਂ ਹੁਣ ਕਥਾ ਉਹਨਾਂ ਦੀ। ਛੋਟੀ ਉਮਰ 'ਚ ਹੀ ਵਡਿਆਈ ਮਿਲ ਗਈ, ਛੋਟੀ ਉਮਰ 'ਚ ਹੀ।
ਹਾਂਜੀ ਹਾਂਜੀ,
6ਵੇਂ ਸਾਲ 'ਚ ਹੀ ਗੁਰਿਆਈ ਮਿਲ ਗਈ, 6ਵੇਂ ਸਾਲ 'ਚ ਹੀ। ਗੁਰਾਂ ਜੀ ਦਾ ਮੁੱਖ ਜਲਾਲ ਤੱਕ, ਗੁਰਾਂ ਜੀ ਦਾ ਮੁੱਖ ਜਲਾਲ ਤੱਕ ਹੋ ਗਈਆਂ ਸੰਗਤਾਂ ਨਿਹਾਲ ਤੱਕ।
ਵਾਹਿਗੁਰੂ ਵਾਹਿਗੁਰੂ
ਪੇਸ਼ ਨਾ ਸੀ ਚੱਲੀ ਗੁਰੂ ਰਾਮ ਰਾਏ ਦੀ, ਪੇਸ਼ ਨਾ ਚੱਲੀ ਗੁਰੂ ਰਾਮ ਰਾਏ ਦੀ। ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਕ੍ਰਿਸ਼ਨ ਧੰਨ ਹੈ, ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਕ੍ਰਿਸ਼ਨ ਜੀ। ਪੰਡਤ ਲਾਲ ਚੰਦ ਗਲੀ ਗਲੀ ਟੁੰਦਾ, ਕਹਿੰਦਾ ਅਰਥ ਕਰੋ ਤੁਸੀਂ ਗੀਤਾ ਇਸ ਲੋਕਾਂ ਦਾ। ਜਦੋਂ ਗੁਰਾਂ ਦੇ ਗਿਆਨ ਚ ਮਨ ਚ ਗਿਆਨ ਪਰਮਾਂਦਾ, ਅਰਥ ਗੀਤਾ ਇਸ ਲੋਕਾਂ ਛੱਜੂ ਵਰਗੇ ਸਦਾਈ ਨੂੰ ਵੀ ਕਰਾਂਦਾ, ਭਿੰਦਰ ਵਰਗੇ ਪੌਂਦੂ ਕਮਲੇ ਵਾਲੇ ਸਦਾਈ ਨੂੰ ਸਮੱਤਾਂ ਸੋਝੀਆਂ ਵਕਤ ਚੋਜੀਆ ਵਿਤਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤੀ ਕਰਤਾ ਤਿਨ ਕੇ ਕਾਰਜ ਸਭ ਸਵਾਰਤਾ, ਤਿਨ ਕੇ ਕਾਰਜ ਸਵਾਰਤਾ। ਇਹ ਖਾਲਸਾ ਪੰਥ ਹੈ। ਆਇਆਂ ਨੂੰ, ਜੀ ਆਇਆਂ ਨੂੰ, ਸਾਰੀਆਂ ਸੰਗਤਾਂ ਨੂੰ ਬਹੁਤ ਸਾਰੀਆਂ ਵਧਾਈਆਂ ਦਿੰਦਾ ਮੈਂ, ਬਹੁਤ ਸਾਰੇ ਆਇਆਂ ਨੂੰ ਸਵਾਗਤ ਕਰਦਾ ਹਾਂ, ਕਿਉਂਕਿ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਬ ਇਹ ਗਈ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।
ਵਾਹ, ਕੀ ਪ੍ਰਤੀਤ
ਇਹ ਖਾਲਸਾ ਨਿਆਰਾ ਪੰਥ ਹੈ, ਨਿਆਰਾ ਹੈ, ਨਿਆਰਾ ਪੰਥ ਰਹੇਗਾ। ਔਰ ਸਤਿਗੁਰੂ ਨੇ ਫਰਮਾਇਆ ਹੈ ਕਿ ਖਾਲਸੇ ਦੀ ਹਮੇਸ਼ਾ ਹੀ ਚੜ੍ਹਦੀ ਕਲਾ ਹੋਏਗੀ, ਸਾਰੇ ਪਾਸੇ ਚੜ੍ਹਦੀ ਕਲਾ ਹੋ ਵੀ ਰਹੀ ਹੈ, ਹੋ ਵੀ ਰਹੀ ਹੈ ਤੇ ਹੋਵੇਗੀ ਵੀ।
ਚੜ੍ਹਦੀ ਕਲਾ ਹੋਈ।
ਖਾਲਸੇ ਦੀ ਚੜ੍ਹਦੀ ਕਲਾ ਜੈ ਜੈਕਾਰ ਹੈ। ਪੰਥ ਦੀ ਗੂੰਜਾਂ ਦਿਨੋਂ ਦਿਨ ਗੂੰਜਣਗੀਆਂ, ਗੂੰਜਦੀਆਂ ਗੂੰਜਣਗੀਆਂ, ਪੰਥ ਦੀ ਜੈ ਜੈਕਾਰ ਹੋਏਗੀ।
ਅੱਜ ਦੇ ਮਹਾਨ ਦਿਹਾੜੇ ਦੀਆਂ ਜੋ ਬਾਬਾ ਬਿਧੀ ਚੰਦ ਜੀ ਦੇ ਪਾਵਨ ਸਥਾਨ ਤੇ ਹਰ ਸਾਲ ਇਹ ਮਹੱਲਾ ਨਿਕਲਦਾ ਹੈ।
ਹਾਂਜੀ ਹਾਂਜੀ, ਅੱਛਾ ਜੀ,
ਅਸੀਂ ਪਟਿਆਲਾ ਸ਼ਹਿਰ ਦੀਆਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਧਾਰਮਿਕ ਸੁਸਾਇਟੀਆਂ, ਇਸਤਰੀ ਸਤਸੰਗ ਸਭਾਵਾਂ ਤੋਂ ਬਣੀ ਖਾਲਸਾ ਸ਼ਤਾਬਦੀ ਕਮੇਟੀ ਦੇ ਵੱਲੋਂ ਸਮੂਹ ਸੰਗਤਾਂ ਨੂੰ ਅੱਜ ਦੇ ਮਹਾਨ ਦਿਹਾੜੇ ਦੀ ਵਧਾਈ ਦਿੰਦੇ ਹਾਂ।
ਠੀਕ ਹੈ ਜੀ, ਅੱਛਾ ਜੀ, ਵਾਹ ਜੀ,
ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਪਟਿਆਲਾ ਸ਼ਹਿਰ ਦੇ ਵਿੱਚ ਇੱਕ ਪਾਵਨ ਸਥਾਨ
ਹਾਂਜੀ ਹਾਂਜੀ
ਮਹਾਂਪੁਰਸ਼ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਉਹਨਾਂ ਦੀ ਪ੍ਰੇਰਨਾ ਸਦਕਾ ਇੱਥੇ ਸਾਡੇ ਖਾਲਸਾ ਸਟਾਫ ਦੀ ਕਮੇਟੀ ਦੇ ਮੈਂਬਰ ਨੇ ਜੋ ਸਰਦਾਰ ਦਲਜੀਤ ਸਿੰਘ ਜੀ ਛੀਨਾ, ਉਹ ਉਹਨਾਂ ਨੇ ਹਰ ਸਾਲ ਇੱਥੇ ਸਾਡੀਆਂ ਸੰਗਤਾਂ ਜੋ ਮਨਾਉਂਦੀਆਂ ਨੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਸਾਡੇ ਲਈ ਬਹੁਤ ਵਧੀਆ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਹੁੰਦਾ, ਕਿਉਂਕਿ ਆਪਾਂ ਸਾਰੇ ਬੰਦੇ ਵੱਖ-ਵੱਖ ਜਿਵੇਂ ਗੁਰੂ ਨਾਨਕ ਸਾਹਿਬ ਦਾ ਮਨਾਉਂਦੇ ਨੇ, ਗੁਰੂ ਗੋਬਿੰਦ ਸਿੰਘ ਜੀ ਦਾ ਮਨਾਉਂਦੇ ਨੇ, ਇਸ ਤਰ੍ਹਾਂ ਬਾਬਾ ਬਿਧੀ ਚੰਦ ਜੀ ਦਾ ਵੀ ਸਥਾਨ ਬਣ ਗਿਆ ਤੇ ਨਾਲੇ ਮਨਾਇਆ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਸਾਨੂੰ ਬੜੀ ਖੁਸ਼ੀ ਹੈ ਤੇ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਇੱਥੇ ਹਾਜ਼ਰੀ ਲਵਾਉਣ ਆਏ ਹਾਂ ਸਾਰੀਆਂ ਸੰਗਤਾਂ ਨੂੰ।
ਇਹ ਹਰ ਸਾਲ ਆਉਂਦੇ ਨੇ ਬਾਬਾ ਜੀ?
ਹਾਂਜੀ, ਹਰ ਸਾਲ ਆਉਂਦੇ ਨੇ ਜੀ।
ਹਰ ਇੱਕ ਸਾਲ ਆਉਂਦੇ ਨੇ, ਕਾਫੀ ਸਾਲ ਹੋ ਗਏ।
ਅੱਗੇ ਇਹਨਾਂ ਦੇ ਬੇਟੇ ਆਏ ਨੇ ਤੇ ਵੈਸੇ ਵੱਡੇ ਮਹਾਂਪੁਰਸ਼ ਆਉਂਦੇ ਨੇ।
ਅੱਛਾ ਜੀ, ਵੱਡੇ ਮਹਾਂਪੁਰਸ਼ ਐਤਕੀ ਵੱਡੇ ਮਹਾਂਪੁਰਸ਼ ਨਹੀਂ ਆਏ।
ਹਾਂਜੀ, ਵੱਡੇ ਬਾਈ ਵੱਡੇ ਮਹਾਂਪੁਰਸ਼ ਨੇ, ਉਹ ਬਾਹਰ ਗਏ ਨੇ ਕਹਿੰਦੇ ਨੇ, ਪਤਾ ਚੱਲਿਆ ਦੇਖੋ।
ਠੀਕ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਇੱਧਰ ਹੁਣ ਦੇਖੋ ਜੀ, ਇਹ ਫੌਜਾਂ ਦੇ ਜਿਹੜੇ ਘੋੜ ਸਵਾਰ ਨੇ ਜੀ ਸਾਰੇ। ਇੱਧਰ ਨਿਗਾਹ ਮਾਰੋ ਬਾਬਿਆਂ ਦੇ, ਆ ਘੋੜੇ ਦੇਖੋ ਜੀ, ਆਹ ਦਿਖਾਓ ਜੀ ਮੇਨ ਸਾਰਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਆਪਾਂ ਉਰੇ ਰਸੂਲਪੁਰ ਆਪਾਂ ਛਾਉਣੀ ਬਾਬਾ ਜੀ ਦਲ ਬਾਬਾ ਬਿਧੀ ਚੰਦ ਸਾਹਿਬ ਜੀ, ਬਾਬਾ ਅਵਤਾਰ ਸਿੰਘ ਜੀ ਜੋ ਬਾਬਾ ਇਸ ਵੇਲੇ ਮੁਖੀ ਨੇ ਬਾਬਾ ਜੀ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ।
ਵਾਹਿਗੁਰੂ ਖਾਲਸਾ। ਅੱਛਾ ਜੀ,
ਤੇ ਬਾਬਾ ਜੀ ਆਪਾਂ ਉਹਨਾਂ ਦੇ ਪੜਾਅ ਤੇ ਆ ਜੀ ਇਸ ਵੇਲੇ, ਜਿੱਥੇ ਮਹਾਰਾਜ ਜੀ, ਮਹਾਰਾਜ ਦੇ ਅਰਾਕੇ, ਮਹਾਰਾਜ ਦੇ ਹਾਥੀ, ਮਹਾਰਾਜ ਦਾ ਖਾਲਸਾ ਪੰਥ ਮਹਾਰਾਜ ਜਿਹੜਾ ਸਾਰੇ ਮਹਾਰਾਜ ਨੇ ਬਖਸ਼ਿਆ, ਖਾਲਸੇ ਪੰਥ ਨੂੰ ਘੋੜੇ ਬਖਸ਼ੇ, ਸ਼ਸਤਰ ਬਖਸ਼ੇ ਮਹਾਰਾਜ, ਨਿਸ਼ਾਨ ਬਖਸ਼ਿਆ ਮਹਾਰਾਜ ਨੀਲਾ।
ਅੱਛਾ ਜੀ, ਅੱਛਾ, ਠੀਕ ਹੈ ਜੀ। ਹਾਂਜੀ ਹਾਂਜੀ,
ਤੋਂ ਮਹਾਰਾਜ ਬਾਬਾ ਅਵਤਾਰ ਸਿੰਘ ਹੋਲੇ ਮਹੱਲੇ ਤੋਂ ਬਾਅਦ ਮਹਾਰਾਜ 3 ਦਿਨ ਦਾ ਉਰੇ ਪੜਾਅ ਲੱਗਦਾ ਬਾਬਾ ਜੀ। ਤੇ ਉਰੇ ਛਾਉਣੀ ਤੇ ਬਾਬਾ ਜੀ ਤੇ ਆਪਣੇ ਜਿਹੜੇ ਆਪਣੇ ਬਾਬਾ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਸੀ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਟਾਈਮ ਤੋਂ ਨੇ ਮਹਾਰਾਜ ਉਹ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਉਹਨਾਂ ਨੇ ਮਹਾਰਾਜ ਜਿਹੜੀ ਇਹ ਸੇਵਾ ਸਾਰੀ ਖਾਲਸੇ ਨੂੰ ਬਖਸ਼ ਕੇ ਗਏ ਨੇ, ਉਹ ਜਿਹੜਾ ਉਹ ਦਲ ਚਲਾ ਕੇ ਗਏ ਨੇ, ਜਿਹੜੇ ਆਪਣੇ ਬਾਬਾ ਅਵਤਾਰ ਸਿੰਘ ਜੀ ਦੇ ਪਿਤਾ ਜੀ ਬਾਬਾ ਉਹ ਜਿਹੜੇ ਹੈਗੇ ਨੇ ਬਾਬਾ ਦਇਆ ਸਿੰਘ ਜੀ, ਜਿਨ੍ਹਾਂ ਦੇ ਆਪਾਂ ਅਕਾਲ ਤਖਤ ਹੁਣ ਤਸਵੀਰ ਲੱਗੀ ਹੈ ਉਹਨਾਂ ਦੀ ਮਿਊਜ਼ੀਅਮ 'ਚ।
ਠੀਕ ਹੈ ਜੀ। ਹਾਂਜੀ, ਠੀਕ ਹੈ। ਦਇਆ ਠੀਕ, ਠੀਕ ਹੈ ਜੀ।
ਉਹ ਬਹੁਤ ਮਹਾਰਾਜ ਦੀ ਕਿਰਪਾ ਜੋ ਮਹਾਰਾਜ ਹਰ ਸਾਲ ਉਰੇ ਆ ਵਰਤਦੇ ਨੇ ਤੇ ਬੜੀ ਕਿਰਪਾ ਪਾਤਸ਼ਾਹ ਦੀ ਜਿਹੜੀ ਉਰੇ ਵਰਤਾਰਾ ਹੁੰਦਾ। ਆਪ ਜੀ ਰੱਖ ਕੇ ਦੇਖ ਸਕਦੇ ਹੋ।
ਵਾਹਿਗੁਰੂ, ਠੀਕ ਹੈ ਜੀ।
ਹੁਣ ਕੁਝ ਸਮੇਂ ਦੇ ਵਿੱਚ ਆਪ ਜੀ ਨੂੰ ਉਰੇ ਆਪਾਂ ਖਾਲਸੇ ਦੇ ਮਹੱਲੇ ਘੋੜ ਦੌੜਾਂ, ਸ਼ਸਤਰ ਵਿੱਦਿਆ ਦੇ ਜੋਰ ਜਿਹੜੇ ਮਹਾਰਾਜ ਨੇ ਬਖਸ਼ੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਬਖਸ਼ੇ ਨੇ, ਤੇ ਉਹ ਸਾਰੇ ਆਪ ਜੀ ਨੂੰ ਹੁਣੇ ਦਰਸ਼ਨ ਕਰਾਵਾਂਗੇ।
ਠੀਕ ਹੈ।
ਤੇ ਆਪ ਜੀ ਵੀ ਇਸ ਚੈਨਲ ਨਾਲ ਜੁੜੇ ਰਹੋ ਤੇ ਵੀਡੀਓ ਦੇਖੀ ਜਾਓ ਮਹਾਰਾਜ।
ਅੱਛਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ।
ਅੱਜ ਇੱਥੇ ਅਸੀਂ ਆਏ ਆ ਜੀ, ਸਾਡੇ ਘਰ ਦੇ ਕੋਲ ਹੋਣ ਕਰਕੇ ਅਸੀਂ ਸਾਰੇ ਮੇਰੇ ਦੋਸਤ ਭਰਾ ਅਸੀਂ ਪਹੁੰਚੇ ਆ ਜੀ।
ਹਾਂਜੀ, ਠੀਕ ਹੈ ਜੀ।
ਤੇ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਹੈ ਜੀ ਇੱਥੇ, ਤੇ ਸਾਨੂੰ ਬੜਾ ਵਧੀਆ ਲੱਗਦਾ ਜੀ।
ਹਾਂਜੀ ਹਾਂਜੀ,
ਅਸੀਂ ਹਰੇਕ ਸਾਲ ਆਉਂਦੇ ਹੁੰਦੇ ਆ ਜੀ ਇੱਥੇ ਘੋੜ ਦੌੜ ਦੇਖਣ ਵਾਸਤੇ ਜੀ।
ਠੀਕ, ਠੀਕ ਹੈ ਜੀ।
ਇੱਥੇ ਬੜੇ ਬੜੇ ਇੱਥੇ ਘੋੜੇ ਆਉਂਦੇ ਨੇ ਜੀ ਦੇਖਣ ਅਸੀਂ, ਨਿਹੰਗ ਸਿੰਘ ਆਉਂਦੇ ਨੇ ਜੀ, ਤੇ ਅਸੀਂ ਦੇਖ ਕੇ ਬੜੇ ਖੁਸ਼ ਹੁੰਦੇ ਆ ਜੀ ਉਹਨਾਂ ਨੂੰ।
ਪਰ ਬਾਬਾ ਜੀ, ਅੱਜ ਕੱਲ੍ਹ ਜਿਹੜੇ ਨੌਜਵਾਨ ਪੀੜ੍ਹੀ, ਜਿਹੜੇ ਤੁਹਾਡੇ ਵਰਗੇ ਮੁੰਡੇ ਨੇ, ਇਹ ਬਹੁਤ ਮਤਲਬ ਵੀ ਆਪਣੇ ਕੇਸ ਕਟਾ ਦਿੰਦੇ ਨੇ ਜਾਂ ਦਾੜ੍ਹੀ ਕਟਾ ਦਿੰਦੇ ਨੇ, ਤੇ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ।
Always। ਹਾਂਜੀ ਹਾਂਜੀ, ਉਹ ਤੇ ਬਾਬਾ ਜੀ ਹਾਂ ਅਸੀਂ ਵੀ ਮੰਨਦੇ ਹਾਂ ਬਾਬਾ ਜੀ, ਇਹ ਅਸੀਂ ਕਹਿਣਾ ਚਾਹੁੰਦੇ ਹਾਂ ਬਾਬਾ ਜੀ, ਇਹ ਬੜਾ ਗਲਤ ਕਰਦੇ ਨੇ ਇਹਨਾਂ ਇਹ ਬਾਬਾ ਜੀ।
ਹਾਂ, ਕਿਉਂਕਿ ਅੱਜ ਤੁਸੀਂ ਦੇਖੋ ਵੀ ਕਦੇ ਕੋਈ ਕਹਿੰਦਾ ਜੀ ਮੇਰੀ ਪੱਗ ਲਾਹਤੀ ਜੀ ਤੇ ਝੰਡੇ ਲਾਈ ਜਾਂਦੇ ਨੇ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ ਹਾਂਜੀ ਹਾਂਜੀ, ਇਹਦੇ ਬਾਰੇ ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਇਹ ਬੜਾ ਗਲਤ ਕਰ ਰਹੇ ਨੇ ਜੀ।
ਹਾਂ,
ਜੋ ਵੀ ਹਲੇ ਨੌਜਵਾਨ ਸਿੱਖ ਜਿਹੜੇ ਕੇਸ ਕਟਾ ਰਹੇ ਨੇ, ਬੜੀ ਗਲਤ ਗੱਲ ਹੈ ਜੀ, ਕਿਉਂਕਿ ਜੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਇੱਕ ਕਥਾ ਵੀ ਜੁੜੀ ਪਈ ਹੈ ਉਹਨਾਂ ਨਾਲ ਨਾ, ਕੇਸਾਂ ਨਾਲ ਉਹਨਾਂ ਨੂੰ ਬੜਾ ਪਿਆਰ ਹੈ।
ਬਿਲਕੁਲ। ਹਾਂਜੀ ਹਾਂਜੀ
ਇੱਕ ਸਿੱਖ ਸੀ, ਉਹਨਾਂ ਦੇ ਨਾ ਉੱਥੇ ਰਹਿੰਦਾ ਸੀ, ਉੱਥੇ ਸਭਾ ਲੱਗੀ ਵੀ ਸੀ ਜੀ, ਤੇ ਉੱਥੇ ਉਹਨਾਂ ਦੇ ਨਾ ਚਿੱਟਾ ਵਾਲ ਸੀ, ਉਹਨਾਂ ਨੂੰ ਆਪਣੇ ਪਿਓ ਦੇਖਦੇ ਸਨ।
ਹਾਂਜੀ ਹਾਂਜੀ।
ਉਹਨਾਂ ਨੇ ਚਿੱਟਾ ਵਾਲ ਕੱਟਤਾ ਤੇ ਉਹਨਾਂ ਨੇ ਨਾ ਵੇਖਣਾ ਬੰਦ ਕਰਤਾ ਜੀ ਉਹਨਾਂ ਵੱਲ। ਤੇ ਉਹਨਾਂ ਨੇ ਪੁੱਛਿਆ ਕਿ ਕਿਉਂ ਨਹੀਂ ਵੇਖਦੇ ਹੁਣ ਤੁਸੀਂ ਸਾਡੇ ਵੱਲ?
ਵਾਹ ਜੀ ਵਾਹ। ਹਾਂਜੀ ਹਾਂਜੀ।
ਉਹ ਕਹਿੰਦੇ ਉਹਨਾਂ ਨੇ ਫਿਰ ਦੱਸਿਆ ਕਿ ਸਿੱਖਾਂ ਉਹਨਾਂ ਤੋਂ ਪਤਾ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਕਿੰਨੀ ਪਿਆਰੀ ਸੀ ਉਹਨਾਂ ਨੂੰ ਸਾਡੇ।
ਵੀ ਤੇਰੀ ਦਾੜੀ, ਹਾਂ, ਵੀ ਤੇਰੀ ਦਾੜੀ 'ਚ ਇੱਕ ਹੀਰਾ ਸੀਗਾ, ਵੀ ਉਹ ਹੀਰਾ ਮੈਨੂੰ ਨਜ਼ਰ ਨਹੀਂ ਆ ਰਿਹਾ।
ਹਾਂ, ਵਿਆੜਾਂ ਦਾ ਮੇਰਾ, ਹਾਂ, ਵੀ ਉਹ ਤੂੰ ਕੱਟਦਾ। ਹਾਂਜੀ, ਉਹ ਕਿੱਥੇ ਗਿਆ?
ਤੇ ਇਹ ਇਤਿਹਾਸ ਹੈ, ਇਹਦੇ ਬਾਰੇ ਵੀ ਇੱਕ ਇਤਿਹਾਸ ਹੈ।
ਹਾਂ, ਇਹਦਾ ਹਾਂਜੀ, ਇਤਿਹਾਸ ਤੇ ਸਾਡੇ ਬੜੇ ਵੱਡੇ ਨੇ ਜੀ, ਸਾਨੂੰ ਅਸੀਂ ਦਬਾਉਂਦੇ ਨੇ ਜੀ ਇਤਿਹਾਸ ਤੇ ਦਬਾਉਂਦੇ ਪਏ ਨੇ ਜੀ ਲੋਕੀ ਇਤਿਹਾਸ ਸਾਡੇ।
ਤੇ ਹਾਂ, ਤੇ ਪਰ ਦੇਖੋ ਵੀ, ਪਰ ਇਹ ਆ ਵੀ ਦੇਖੋ ਵੀ ਜਿਹਨੇ ਦਸਤਾਰ ਬੰਨ੍ਹੀ ਹੈ ਨਾ, ਉਹਨੂੰ ਆਪਣੀ ਦਸਤਾਰ ਦੇ ਮੁਕਾਬਲਾ ਵੀ ਕਰਨਾ ਚਾਹੀਦਾ ਤੇ ਸੰਭਾਲਣੀ ਵੀ ਆਣੀ।
ਹਾਂਜੀ, ਉਹ ਬਾਬਾ ਜੀ ਸਾਡਾ ਕਿਰਦਾਰ ਬੜਾ ਉੱਚਾ ਹੈ ਬਾਬਾ ਜੀ, ਸਾਡਾ ਕਿਰਦਾਰ ਬੜਾ ਉੱਚਾ ਹੈ ਜੀ।
ਨਹੀਂ, ਕਿਰਦਾਰ ਤੇ ਉੱਚਾ ਆਪਣਾ।
ਹਾਂਜੀ ਹਾਂਜੀ, ਹਾਂ, ਸੰਭਾਲਣੀ ਚਾਹੀਦੀ ਹੈ ਜੀ।
ਜਿਵੇਂ ਹੁਣ ਅਸੀਂ ਦਸਤਾਰ ਬੰਨ੍ਹ ਲਈ ਤੇ ਆਪਾਂ ਨੂੰ ਸੰਭਾਲਣੀ ਵੀ ਤਾਂ ਚਾਹੀਦੀ ਹੈ ਨਾ। ਇਹ ਨਹੀਂ ਵੀ ਜੇ ਹੁਣ ਕੋਈ ਲਾਹ ਦੇ ਤੇ ਆਪਾਂ ਮੁੜ ਕੇ ਦੇਖੀ ਜਾਈਏ।
ਹਾਂ, ਮੰਨ ਗਏ ਆ ਜੀ, ਸਹੀ ਗੱਲ ਹੈ ਜੀ।
ਜੇ ਦਸਤਾਰ ਲਾਏ ਤਾਂ ਫਿਰ ਧੋਣ ਲਾਹ ਦੋ।
ਮੈਂ ਕਹਿੰਦਾ ਜੀ ਵੱਢ ਦੋ ਜੀ, ਕੋਈ ਪਰਵਾਹ ਨਾ ਕਰੋ, ਵੇਖੀ ਜਾਏਗੀ, ਵੱਢ ਦੋ ਦੇ।
ਹਾਂ, ਬਸ ਬਸ, ਇਹ ਤਾਂ ਜਾ ਕੇ ਠੱਲ ਪਏਗੀ, ਇਹ ਐਵੇਂ ਨਹੀਂ ਠੱਲ ਪੈਣੀ ਹੈ।
ਹਾਂ, ਫੇਰ ਠੱਲ ਪਏਗੀ, ਵੱਢ ਦੋ ਜੀ।
ਹਾਂ, ਹੋਰ ਦੱਸੋ ਪਿਆਰਿਓ,
ਬਸ ਵਧੀਆ ਬਾਬਾ ਜੀ, ਚਲੋ ਜੀ, ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਦੱਸੋ। ਹਾਂ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਅੱਜ ਜੋ ਨਿਹੰਗ ਸਿੰਘ ਉਰੇ ਆਏ ਸੀਗੇ, ਫੌਜਾਂ ਆਈਆਂ ਨੇ, ਉਹ ਸਾਰਾ ਤੁਹਾਨੂੰ ਦਿਖਾਇਆ ਜੀ। ਔਰ ਤੁਸੀਂ ਕਮੈਂਟਾਂ ਦੇ ਵਿੱਚ ਕਮੈਂਟ ਕਰਿਓ ਵੀ ਤੁਹਾਨੂੰ ਕਿਵੇਂ ਲੱਗਾ ਇਹ ਪ੍ਰੋਗਰਾਮ। ਤੇ ਫੌਜਾਂ ਦਾ ਜਿਹੜਾ ਸਾਰਾ ਸੀਗਾ, ਜਿਹੜੇ ਮੇਨ ਸੰਤ ਸੀਗੇ ਉਹ ਤਾਂ ਸਾਨੂੰ ਮਿਲੇ ਨਹੀਂ ਅਜੇ, ਬਾਕੀ ਸਾਰੇ ਜਿਹੜੇ ਹੈਗੇ ਸੀਗੇ ਤੁਹਾਡੇ ਸਾਹਮਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।